ਕਿਸੇ ਵੱਡੇ ਸਿੰਗਰ ਦਾ ਇੰਡਸਟਰੀ ਵਿੱਚੋਂ ਜਾਂ ਕਿਸੇ ਹੋਰ ਬੰਦੇ ਦਾ ਆਇਆ ਫੋਨ ਜਾਂ ਮੈਸੇਜ ਬਈ ਬਾਈ ਟੈਨਸ਼ਨ ਨਾ ਲੈ, ਨਾਲ ਆ ਤੇਰੇ?
ਕਿਸੇ ਦਾ ਨਹੀਂ ਆਇਆ।
ਇਕੱਲੇ ਹੋ ਜਾਣੀ ਕਿ ਤੁਸੀਂ ਇਸ ਟਾਈਮ?
ਇੱਕ ਲੰਡੂ ਜਾ ਕਲਾਕਾਰ ਲੋਕੋ ਕਰਦਾ ਬਾਲਾ ਹੰਕਾਰ ਲੋਕੋ, ਕੋਈ ਫੈਨ ਜੇ ਚੜੇ ਸਟੇਜਾਂ ਤੇ ਧੱਕੇ ਦਿੰਦਾ ਏ ਮਾਰ ਲੋਕੋ। ਲੋਕਾਂ ਦੇ ਸਿਰ ਤੋਂ ਚੜ੍ਹਦੇ ਫਿਰ ਲੋਕਾਂ ਦੇ ਸਿਰ ਤੇ ਚੜ੍ਹਦੇ ਨੇ, ਪੱਗ ਵਾਲੇ ਦੀ ਰਿਸਪੈਕਟ ਨਹੀਂ ਗੱਲਾਂ ਸ਼ਹੀਦਾਂ ਦੀਆਂ ਕਰਦੇ ਨੇ। ਹੋ ਹੋ ਜਦ ਮੂਹਰੇ ਅਗਲੇ ਗੱਜੇ ਸੀ ਫਿਰ ਇੱਜ਼ਤਾਂ ਕੱਜਣ ਲੱਗੇ ਸੀ, ਉਦੋਂ ਕਾਹਦੇ ਲਈ ਭੱਜੇ ਸੀ ਜਦੋਂ ਸ਼ੋਅ ਤੇ ਛਿੱਤਰ ਵੱਜੇ ਸੀ। ਮੈਨੂੰ ਸਮਝ ਨਹੀਂ ਆਉਂਦੀ ਲੋਕਾਂ ਦੀ ਸਿੰਗਰਾਂ ਦੇ ਫੈਨ ਕਿਉਂ ਬਣਦੇ ਨੇ, ਜੇ ਬਣਨਾ ਏ ਤਾਂ ਫੈਨ ਬਣੋ ਜੋ ਹਿੱਕਾਂ ਕੌਮ ਲਈ ਤਣਦੇ ਨੇ। ਮੈਂ ਉਮਰ ਤੋਂ ਭਾਵੇਂ ਕੱਚਾ ਹਾਂ ਪਰ ਦਿਲ ਤੋਂ ਪੂਰਾ ਸੱਚਾ ਹਾਂ, ਭਾਵੇਂ ਸਿੱਖੀ ਸਰੂਪ ਚ ਪੂਰਾ ਨਹੀਂ ਪਰ ਧਰਮ ਦਾ ਪੂਰਾ ਪੱਕਾ ਹਾਂ। ਮੈਂ ਗੱਲ ਸੱਚ ਦੀ ਕੀਤੀ ਐ ਮੁੰਡੇ ਤੇ ਲੱਗੇ ਬਲੇਮ ਲਈ, ਕਈ ਪੇਜਾਂ ਵਾਲੇ ਆਖਣਗੇ ਇਹਨੇ ਕੀਤਾ ਗਾਣਾ ਫੇਮ ਲਈ। ਇਹ ਗੀਤ ਨਹੀਂ ਇੱਕ ਮੈਸੇਜ ਏ, ਆਪਾਂ ਇੱਕ ਹੋ ਕੇ ਖੜਨਾ ਏ, ਖਹਿੜਾ ਛੱਡੋ ਇਹਨਾਂ ਫੁਕਰਿਆਂ ਦਾ, ਆਪਾਂ ਧਰਮ ਲਈ ਜਿਉਣਾ ਮਰਨਾ ਏ।
ਸਿਰਫ ਤੂੰ ਆਪਣੀ ਇਮੇਜ ਸੁਧਾਰਨ ਦੇ ਚੱਕਰ ਵਿੱਚ ਕਿਸੇ ਦੀ ਜ਼ਿੰਦਗੀ ਖਰਾਬ ਕਰ ਦਿੱਤੀ ਹੈ। ਤੇਰੀ ਟੀਮ ਧੱਕੇ ਮਾਰਦੀ ਆ, ਤੇਰੀ ਟੀਮ ਆਡੀਅੰਸ ਨੂੰ ਬੰਦੂਕਾਂ ਤਾਣਦੀ ਆ, ਦਿਖਾਉਂਦੀ ਆ, ਗਾਲਾਂ ਕੱਢਦੇ ਹੋ। ਉਸ ਤੋਂ ਬਾਅਦ ਤੁਸੀਂ ਅਗਲੇ ਕੋਲੋਂ ਮਾਫੀ ਤਾਂ ਕੀ ਮੰਗਣੀ ਆ, ਅਗਲੇ ਦਾ ਦਿਲ ਤਾਂ ਕੀ ਰੱਖਣਾ ਆ। ਜਸਟ ਇੱਕ ਮਾਈਕ ਤੇ ਕਹਿ ਦਿੰਦੇ, ਯਾਰ ਸਾਡੇ ਕੋਲੋਂ ਗਲਤੀ ਹੋ ਗਈ ਆ ਤੇ ਸਾਰੇ ਭਰਾ ਸਾਡੇ ਫੈਨ ਆ, ਅਸੀਂ ਭਰਾਵਾਂ ਦੇ ਭਰਾ ਆ, ਤੇ ਇੱਕ ਬੰਦੇ ਦੀ ਲਾਈਫ ਬਚ ਜਾਣੀ ਸੀ।